ਸਤਿ ਸ੍ਰੀ ਅਕਾਲ ਮੰਮੀ।
ਕਿੱਦਾਂ ਆਈ ਸੀ?
ਮਾਰਕੀਟ ਆਈ ਸੀ, ਸੋਚਿਆ ਤੁਹਾਨੂੰ ਵੀ ਮਿਲ ਜਾਵਾਂ। ਬੜਾ ਖਲਾਰਾ ਪਾਇਆ ਹੋਇਆ, ਕੀ ਗੱਲ, ਭਾਬੀ ਕਿੱਥੇ ਆ?
ਉਹ ਤਾਂ ਗਈ ਹੋਈ ਸਵੇਰ ਦੀ ਘੁੰਮਣ, ਆਹ ਸਾਰਾ ਖਲਾਰਾ ਛੱਡ ਗਈ। ਮੇਰੇ ਤੋਂ ਤਾਂ ਜਿੰਨਾ ਕੁ ਹੋਇਆ ਮੈਂ ਕਰ ਲਿਆ। ਚੱਲ ਤੂੰ ਆ ਗਈ ਪੁੱਤ, ਹੁਣ ਏਦਾਂ ਕਰ, ਮੈਨੂੰ ਦੋ ਫੁਲਕੇ ਲਾ ਦੇ, ਨਾਲੇ ਆਪਣੀ ਬੀਬੀ ਨੂੰ ਦੇ ਦੇ।
ਲੈ, ਮੇਰੇ ਤੋਂ ਨਹੀਂ ਹੁੰਦਾ ਇਹ ਸਾਰਾ ਕੁਛ। ਮੈਂ ਤਾਂ ਕਦੀ ਆਪਣੇ ਸਹੁਰੇ ਨਹੀਂ ਬਣਾਈ। ਲੱਗੀ ਸੀ ਮੇਰੀ ਸੱਸ ਪਹਿਲਾਂ ਪਹਿਲਾਂ ਕਹਿਣ, ਮੈਂ ਤਾਂ ਕਹਿਤਾ ਕਿ ਨੂੰਹ ਆ, ਨੌਕਰ ਨਹੀਂ। ਮੈਂ ਚੱਲਦੀ ਆ, ਮੇਰੇ ਤੋਂ ਨਹੀਂ ਬਣਦੀਆਂ ਰੋਟੀਆਂ। ਦੇਖ ਲਿਆ ਪੁੱਤ ਆਪਣੀ ਧੀ ਦਾ ਹਾਲ, ਜਿਹਦੀਆਂ ਸਿਫਤਾਂ ਕਰਦੀ ਨਹੀਂ ਥੱਕਦੀ ਸੀ, ਤੇ ਜਿਹੜੀ ਸਾਰਾ ਦਿਨ ਇਸ ਘਰ ਲਈ ਟੁੱਟ ਟੁੱਟ ਕੇ ਮਰਦੀ ਆ, ਉਹਦੀ ਤੂੰ ਕਦਰ ਹੀ ਨਹੀਂ ਕਰਦੀ। ਤੂੰ ਹਰੇਕ ਵੇਲੇ ਉਹਨੂੰ ਪਰਾਈ ਤੇ ਧੀ ਨੂੰ ਆਪਣੀ ਕਹਿੰਦੀ ਆ ਨਾ। ਆਹ ਦੇਖ ਲੈ, ਕੌਣ ਆ ਤੇਰਾ ਆਪਣਾ? ਤੈਨੂੰ ਤਿੰਨ ਟਾਈਮ ਬੈਠੀ ਨੂੰ ਰੋਟੀ ਦਿੰਦੀ ਆ, ਕੱਪੜੇ ਧੋਤੇ ਧੁਆਏ ਮਿਲਦੇ ਆ। ਮਜਾਲ ਆ ਕਿ ਤੈਨੂੰ ਕਦੀ ਉਹਨੇ ਜੂਠੇ ਭਾਂਡੇ ਵੀ ਚੱਕਣ ਦਿੱਤੇ ਹੋਣ। ਸਾਰੀਆਂ ਸੱਸਾਂ ਨੂੰ ਐਦਾਂ ਦੀਆਂ ਨੂੰਹਾਂ ਨਹੀਂ ਮਿਲਦੀਆਂ, ਤੇ ਜੇ ਤੈਨੂੰ ਮਿਲੀ ਆ ਨਾ ਤਾਂ ਉਹਦੀ ਕਦਰ ਕਰ ਪੁੱਤ। ਜੇ ਕਰਦੇ ਕਰਾਂਦੇ ਵੀ ਨੂੰਹ ਨੂੰ ਬਣਦੀ ਇੱਜ਼ਤ ਨਾ ਦਿੱਤੀ ਜਾਵੇ ਤਾਂ ਗਲਤੀ ਨੂੰਹ ਦੀ ਨਹੀਂ, ਸੱਸ ਦੀ ਹੈ।